ਯੋਗ ਭਰਾ ਤੁਸੀਂ ਖੜੇ ਹੋ, ਛੋਟੇ ਵੱਡੇ ਖੜੇ ਹੋ, ਤੁਹਾਡਾ ਧੰਨਵਾਦ ਕਰਨਾ ਬਣਦਾ। ਜੀ ਕਰਦਾ ਵੀ ਤੁਹਾਡੇ ਕੱਲੇ ਕੱਲੇ ਦੇ ਸਾਰਿਆਂ ਦੇ ਪੈਰੀ ਹੱਥ ਲਾਵਾਂ, ਕਿਉਂਕਿ ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਸਾਡੀ ਪੰਜਾਬ ਦੀ ਜਵਾਨੀ ਦਾ ਜੋਸ਼ ਹੋਸ਼ ਆ ਹੈ, ਜਿਹੜੇ ਕਈ ਕਈ ਫੁੱਟ ਤੇ ਕਈ ਕਈ ਮੀਟਰ ਤੇ ਕਈ ਕਈ ਕਿਲੋਮੀਟਰ ਦੇ ਪਾਏ ਹੋਏ ਜਿਹੜੇ ਤੁਸੀਂ ਪਾੜਾਂ ਨੂੰ ਤੁਸੀਂ ਭਰ ਰਹੇ ਹੋ। ਆਹ ਦੇਖ ਲਓ ਟਰਾਲੀਆਂ ਦੀਆਂ ਕਿੱਡੀਆਂ ਵੱਡੀਆਂ ਲਾਈਨਾਂ ਨੇਗੀਆਂ। ਪੰਜਾਬ ਦੇ ਨੌਜਵਾਨੋ, ਇਹ ਤੁਹਾਡਾ ਧੰਨਵਾਦ ਕਰਨਾ ਬਣਦਾ ਕਿ ਤੁਹਾਡਾ ਜੋਸ਼ ਔਰ ਹੋਸ਼ ਜਿਸ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬ ਨੂੰ ਇਸ ਤਰ੍ਹਾਂ ਹੀ ਅੱਗੇ ਲੈ ਕੇ ਜਾਓਗੇ। ਤੁਹਾਡੇ ਵਿੱਚ ਏਕਤਾ, ਤੁਹਾਡੇ ਵਿੱਚ ਇਤਫਾਕ ਹੋਣਾ ਬੜਾ ਜ਼ਰੂਰੀ ਹੈ। ਜਿਸ ਪ੍ਰਕਾਰ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਜੋੜਦੇ ਹੋ, ਜਿਸ ਪ੍ਰਕਾਰ ਤੁਸੀਂ ਅੱਜ ਜੋੜ ਰਹੇ ਹੋ, ਆਪਣੇ ਪੰਜਾਬ ਦੇ ਉੱਪਰ ਆਈ ਆਫਤ ਨੂੰ ਆਪ ਨਜਿੱਠ ਰਹੇ ਹੋ, ਤੁਹਾਡੇ ਸਾਰੇ ਨੌਜਵਾਨਾਂ ਦਾ ਧੰਨਵਾਦ। ਮੇਰੇ ਨਾਲ ਭਾਈ ਸੁਖਵਿੰਦਰ ਸਿੰਘ ਜੀ ਅਗਵਾਨ ਸਾਹਿਬ ਖੜੇ ਨੇਗੇ, ਇਹਨਾਂ ਦੀ ਬਹੁਤ ਵੱਡੀ ਅਗਵਾਈ ਇਹ ਕਰ ਰਹੇ ਨੇ ਨੌਜਵਾਨਾਂ ਦੀ। ਨੌਜਵਾਨੋ, ਇਹਨਾਂ ਦਾ ਵੀ ਧੰਨਵਾਦ। ਸਾਰੀਆਂ ਸਿੱਖ ਜਥੇਬੰਦੀਆਂ, ਸਾਰੇ ਸੰਪਰਦਾ ਦਾ ਬਹੁਤ ਬਹੁਤ ਧੰਨਵਾਦ। ਮੈਂ ਜਿੰਨੇ ਵੀ ਜਿੱਥੇ ਵੀ ਤੁਸੀਂ ਮੇਰੀ ਡਿਊਟੀ ਲਾਓਗੇ, ਮੈਂ ਘਰੇ ਨਹੀਂ ਜਾ ਰਿਹਾ, ਮੈਂ ਉਧਰਲੇ ਆਪਣਾ ਸੇਵਾ ਨਿਭਾ ਰਿਹਾ ਉਹਦੇ ਕੋਲੇ, ਨਾ ਨਾ, ਆਪਣਾ ਜਿਹੜਾ ਹਰੀਕੇ ਪੱਤਣ ਦੇ ਕੋਲੇ, ਉੱਥੇ ਭਾਈ ਮਨਜੋਤ ਸਿੰਘ ਜੀ ਗੜਦੀ ਵਾਲਾ, ਉਹਦੇ ਨਾਲ ਸੇਵਾ ਨਿਭਾ ਰਿਹਾ। ਅੱਜ ਕਹੋਗੇ ਅੱਜ ਇੱਥੇ ਰਹਿ ਪੈਣਾ, ਗੱਟੇ ਚਕਾਉਣ ਲਾਉਣੇ ਉਧਰ, ਹੁਣ ਆ ਜਾਓ ਉਧਰ ਮੇਰੀ ਸੇਵਾ ਲਾਓ, ਮੈਂ ਤਿਆਰ ਹਾਂ ਤੁਹਾਡੇ ਨਾਲ। ਚਲ ਕੀ ਮੈਂ ਅਗਵਾਨ ਸਾਹਿਬ ਜੀ ਵੱਡੇ ਵਾਰੀ ਮੈਨੂੰ ਤੁਸੀਂ ਸਾਡੀ ਸੇਵਾ ਲਾਓ, ਹੁਣ ਕੀ ਲਾਉਣੀ ਹੈ? ਮੈਂ ਇੱਥੇ ਉਹ ਨਹੀਂ ਕਰਨਾ ਹੈ। ਦੱਸੋ ਸਾਡਾ ਕੀ ਕੰਮ ਕਰਨ ਵਾਲਾ? ਤੁਹਾਨੂੰ ਕਹੀਆਂ ਚਕਾਓ, ਸਾਨੂੰ ਗੱਟੇ ਚਕਾਓ, ਟਰੈਕਟਰ ਵਾਲੇ ਸਾਡੇ ਭਰਾ ਹੈਗੇ ਨੇ। ਆਓ ਨੌਜਵਾਨੋ, ਦੱਸੋ ਕੀ ਕਰਨਾ ਹੁਣ ਆਪਾਂ? ਲੱਗੋ ਦੱਸੋ, ਲਾਈਏ 2 ਘੰਟੇ? ਕੀ ਕਰਨਾ ਹੁਣ ਦੱਸੋ ਆਪਾਂ?
ਟਰੈਕਟਰ
ਟਰੈਕਟਰ ਤਾਂ ਆ ਰਹੇ ਨੇ ਟਰਾਲੀਆਂ ਵਾਲੇ, ਹੋਰ ਗੱਟਿਆਂ ਵਾਲਾ ਕੰਮ ਹੈਗਾ ਚੱਕਣ ਵਾਲਾ ਕੋਈ?
ਨਹੀਂ, ਗੱਟੇ ਵਾਲਾ ਨਹੀਂ।
ਟਰਾਲੀਆਂ ਵਾਲੇ ਸਾਰੇ ਡਰਾਈਵਰ ਬੈਠੇ ਨੇਗੇ। ਮੈਂ ਕਿਹਾ
ਸਾਡੇ ਨਾਲ ਇੱਥੇ ਮੌਕੇ ਤੇ ਮੌਜੂਦ ਨੇ। ਨਹੀਂ, ਸਾਡੇ ਹੈਗੇ ਪੰਜ ਟਰੈਕਟਰ ਲਿਆਓ ਭਾਜੀ ਵਾਰੀ।
ਬਹੁਤ ਬਹੁਤ ਇਹਨਾਂ ਦੇ ਪੰਜ, ਤੇਰੇ ਪੰਜ ਟਰੈਕਟਰ ਨੇਗੇ, ਪੰਜ ਪੰਜ ਟਰੈਕਟਰ ਲੈ ਕੇ ਨੌਜਵਾਨ ਆਏ ਨੇਗੇ। ਆਏ ਵਾ ਮੁਕੇਰੀਆਂ ਤੋਂ?
ਹਾਂਜੀ ਭਾਜੀ, ਮੁਕੇਰੀਆਂ ਤੋਂ।
ਤੁਹਾਡੇ 22 ਟਰੈਕਟਰ ਨੇ ਜੀ। ਤੁਸੀਂ ਕਿੱਥੋਂ ਆਏ ਹੋ ਬਾਈ ਜੀ? ਦਸੂਹੇ ਤੋਂ। 22 ਟਰੈਕਟਰ ਦਸੂਹੇ ਤੋਂ, ਮੁਕੇਰੀਆਂ ਤੋਂ।
ਦੁਆਬੇ ਵਾਲੇ ਮਾਲਾ ਮਾਰ ਗਏ ਵੀ।
ਗੁਰਦਾਸਪੁਰ ਬਾਈ ਜੀ ਕਿੱਥੋਂ ਆਏ ਤੁਸੀਂ?
ਸਾਡੇ ਦੁਆਬੇ ਵਾਲੇ ਆ ਸਾਰੇ।
ਇੱਕ ਮਿੰਟ, ਇੱਕ ਮਿੰਟ ਬਾਈ ਤੁਸੀਂ ਇੱਕ ਮਿੰਟ ਕੱਲੇ ਕੱਲੇ ਦਾ ਬੋਲ। ਤੁਸੀਂ ਕਿੱਥੋਂ ਆਏ ਜੀ? ਝਿੰਗੜਾ ਦਸੂਹੇ ਤੋਂ। ਤੁਸੀਂ ਬਾਈ ਜੀ? ਦਸੂਹੇ ਤੋਂ। 22 ਟਰੈਕਟਰ ਦੁਆਬਾ, ਦੁਆਬਾ, ਮਾਝਾ ਮਾਲਵਾ ਦੁਆਬਾ ਜਿੰਦਾਬਾਦ।
ਬਾਕੀ ਸੋਸ਼ਲ ਮੀਡੀਆ ਜਰੀਏ ਇੱਕ ਗੱਲ ਹੋਰ ਜ਼ਰੂਰੀ ਕਹਿਣੀ ਚਾਹੁੰਦੇ ਆ।
ਹਾਂਜੀ।
ਇਹ ਨਹੀਂ ਵੀ ਆਪਾਂ ਇਸੇ ਪੂਰੇ ਪੰਜਾਬ ਨੂੰ ਕਹਿੰਦੇ ਡਟ ਕੇ ਸਾਥ ਦਈਏ ਹਰ ਪੱਖੋਂ, ਤਨ ਮਨ ਧਨ ਵੀ ਲੱਗਣਾ ਇੱਥੇ ਜੀ, ਡੀਜ਼ਲ ਦੀ ਵੀ ਲੋੜ ਆ, ਮਾਇਆ ਦੀ ਲੋੜ ਆ, ਜੇ ਮਾਇਆ ਹੋਊਗੀ ਤੇ ਤੇਲ ਪੈਣਾ ਟਰੈਕਟਰਾਂ 'ਚ। ਬਾਕੀ ਨੌਜਵਾਨੋ ਚੜ੍ਹਦੀ ਕਲਾ, ਜਿੱਥੇ ਨੌਜਵਾਨੀ ਆ ਗਈ ਨਾ ਮੋਰਚੇ ਫਤਿਹ ਆ। ਕਿਸਾਨੀ ਮੋਰਚੇ 'ਚ ਵੀ ਬਦਨਾਮ ਸਾਨੂੰ ਬਹੁਤ ਕੀਤਾ ਨੌਜਵਾਨਾਂ ਨੂੰ।
ਉਹ ਜਿੰਨਾ ਮਰਜ਼ੀ ਬਦਨਾਮ ਕਰ ਲੈਣ, ਇਹ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਨੇਗੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹੀ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨੋ, ਆਪਾਂ ਨੂੰ ਜੋਸ਼ ਹੋਸ਼ ਦੇ ਨਾਲ ਨਾਲ ਜਿਹੜਾ ਇਹ ਪੰਜਾਬ ਦਾ ਜਿਹੜਾ ਤਖਤਾ ਜ਼ੁਲਮ, ਇਹਨਾਂ ਦਾ ਪਲਟਣਾ ਬੜਾ ਜ਼ਰੂਰੀ ਹੈ। ਜਿਹੜੇ ਬੈਠੇ ਨੇਗੇ, ਜਿਹੜੇ ਸਾਡੇ ਜਿਹੜੇ ਅੱਜ ਆ ਜਿਹੜਾ ਦਿੱਲੀ ਦੇ ਚੱਲੇ ਹੋਏ ਸ਼ਾਸਕ, ਜਿਹੜੇ ਸਾਡੇ ਦੀ ਸਰਕਾਰਾਂ ਨੇ, ਸਾਡੇ ਹੋਰਾਂ ਸੂਬਿਆਂ ਨੇ, ਸਾਡੇ ਭਾਈਚਾਰੇ ਨੇ ਬਹੁਤ ਸਾਡਾ ਸਾਥ ਦਿੱਤਾ, ਬਹੁਤ ਵੱਡੇ ਵੱਡੇ ਸਾਡੀਆਂ ਲਈ ਮਦਦਾਂ ਲੈ ਕੇ ਆਏ ਨੇਗੇ, ਪਰ ਜਿਹੜੇ ਲੀਡਰ ਨੇ ਦਿੱਲੀ ਦੇ, ਉਹਨਾਂ ਨੇ ਸਾਡੇ ਨਾਲ ਬਹੁਤ ਬੁਰੀ ਕਰੀ ਹੈ। ਅੱਜ ਦੂਜੀ ਬੁਰੀ ਸਾਡੇ ਨਾਲ ਸਾਡੀ ਪੰਜਾਬ ਦੀ ਸਰਕਾਰ ਕਰ ਰਹੀ ਹੈ। ਇਹਨਾਂ ਦਾ ਤਖਤਾ ਪਲਟਣਾ ਬੜਾ ਜ਼ਰੂਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੀ ਗੱਲ ਆ, ਮੁੱਦਿਆਂ ਦੀ ਗੱਲ ਹੈ, ਡੈਮਾਂ ਦੀ ਗੱਲ, ਪਾਣੀਆਂ ਦੀ ਗੱਲ, ਸਾਡੇ ਜਿਹੜੇ ਪੰਜਾਬ ਦੇ ਵੱਖ-ਵੱਖ ਮੁੱਦੇ ਨੇ, ਬੋਲੀ ਦੇ ਮੁੱਦੇ, ਹੋਰ ਸਾਡੇ ਜਿੰਨੇ ਵੀ ਮੁੱਦੇ ਨੇਗੇ, ਮੁੱਦਿਆਂ ਦੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੋ ਤੁਹਾਡੇ ਕੱਲੇ-ਕੱਲੇ ਨੂੰ ਕਰਨੀ ਬੜੀ ਜ਼ਰੂਰੀ ਹੈ। ਕੱਲੇ-ਕੱਲੇ ਦੇ ਉਂਗਲਾਂ ਤੇ ਗਿਣੇ ਸਾਡੇ ਮੁੱਦੇ ਹੋਣੇ ਚਾਹੀਦੇ ਨੇ ਪੰਜਾਬ ਦੇ, ਵੀ ਆਹ ਮੁੱਦੇ ਨੇ, ਆਹ ਨੀਤੀਆਂ ਨੇ। ਅੱਜ ਪੰਜਾਬ ਨੂੰ ਕਿਉਂ ਉਜਾੜਿਆ ਜਾ ਰਿਹਾ? ਅੱਜ ਪੰਜਾਬ ਦੇ ਵਿੱਚ ਠੱਗ ਏਜੰਟ ਮਾਫੀਆ 1 ਲੱਖ ਬੰਦਾ ਬਿਠਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਲਿਜਾ ਕੇ ਜੰਗਲਾਂ ਦੇ ਵਿੱਚ ਮਾਰਿਆ ਜਾ ਰਿਹਾ। ਥਾਂ ਥਾਂ ਤੇ ਜਿਹੜਾ ਪੰਜਾਬ ਦੀ ਨੌਜਵਾਨਾਂ ਠੱਗੀਆਂ ਹੋ ਰਹੀਆਂ ਨੇ, ਇਹ ਕਿਉਂ ਹੋ ਰਹੀਆਂ ਨੇ? ਅਸੀਂ ਕਹਿੰਦੇ ਆ ਵੀ ਜੇ ਵਿਦੇਸ਼ਾਂ ਦੇ ਵਿੱਚ ਜਾਣਾ ਜਾਓ, ਪਰ ਮੈਂ ਕਹਿੰਦਾ ਵੀ ਵਿਦੇਸ਼ਾਂ ਜਾਓ, ਪਰ ਠੱਗੀ ਨੌਜਵਾਨਾਂ ਨਾਲ ਨਹੀਂ ਹੋਣੀ ਚਾਹੀਦੀ। ਲੱਖਾਂ ਕਰੋੜਾਂ ਰੁਪਏ ਇੱਥੇ ਪੰਜ ਮੁੰਡੇ ਤਾਂ ਹੁਣ ਮੈਨੂੰ ਇੱਥੇ ਖੜੇ ਪੀੜਤ ਮਿਲੇ ਨੇ, ਜਿਨ੍ਹਾਂ ਦੇ ਉੱਪਰ ਇਹ ਕਿਉਂ, ਇਹਨਾਂ ਨੂੰ ਕਿਉਂ ਠੱਗਿਆ ਜਾ ਰਿਹਾ, ਵੱਡਾ ਸਵਾਲ ਹੈ।
ਹਾਂਜੀ ਹਾਂਜੀ।
ਇਹਦੇ ਉੱਪਰ ਸਰਕਾਰ ਕਾਰਵਾਈਆਂ ਕਿਉਂ ਨਹੀਂ ਕਰਦੀ? ਕਿਉਂਕਿ ਮੈਂ ਤੁਹਾਡੇ ਵਿੱਚ ਖੜਾ, ਤੁਹਾਡਾ ਭਰਾ, ਮੈਂ ਵਿਦੇਸ਼ੋਂ ਆਇਆ, ਮੈਂ ਦੇਖਣ ਲਈ ਗਿਆ ਸੀਗਾ, ਮੈਂ ਉਹਦੇ ਭਰਾਵਾਂ ਨੂੰ ਮਿਲਣ ਲਈ ਗਿਆ ਸੀ। ਆਉਣ ਸਾਰ 3 ਘੰਟੇ ਏਅਰਪੋਰਟ ਤੇ ਰੋਕ ਕੇ ਪਾਸਪੋਰਟ ਮੇਰਾ ਜਮ੍ਹਾਂ ਕਰ ਲਿਆ। ਮੈਂ ਕਹਿੰਦਾ ਵੀ ਇਹਨਾਂ ਚੋਰ ਠੱਗਾਂ ਏਜੰਟਾਂ ਤੁਸੀਂ ਕਿਉਂ ਨਹੀਂ ਕਾਰਵਾਈਆਂ ਕਰਦੇ? ਤਿੰਨ ਬੰਦੇ ਇਸ ਸਮੇਂ ਮੇਰੇ ਜੇਲ੍ਹ ਦੇ ਵਿੱਚ ਬੈਠੇ ਨੇ। ਤਿੰਨ ਬੰਦੇ ਕਿਹਦੇ ਲਈ ਬੈਠੇ ਨੇ? ਅਸੀਂ ਚੰਡੀਗੜ੍ਹ ਠੱਗ ਏਜੰਟਾਂ ਦੇ ਖਿਲਾਫ ਧਰਨਾ ਲਾਉਣ ਲਈ ਗਏ, ਤਿੰਨਾਂ ਦੇ ਜਿਹੜਾ ਕਿ ਪਰਚਾ ਪਾ ਕੇ ਅੰਦਰ ਧੱਕ ਤੇ ਉਹਨਾਂ ਠੱਗਾਂ ਏਜੰਟਾਂ ਉੱਪਰ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਇਹ ਸਾਡੀ ਸਰਕਾਰ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਪੰਜਾਬ ਦੇ ਵਿੱਚੋਂ ਗੰਦ ਸਾਫ਼ ਹੋਵੇ, ਪਰ ਇਹ ਗੰਦ ਸਾਫ਼ ਕਰਨ ਦੀ ਬਜਾਏ ਉਹਨਾਂ ਦਾ ਸਾਥ ਦਿੰਦੇ ਨੇ। ਕਿਉਂ ਸਾਥ ਦਿੰਦੇ ਨੇ? ਕਿਉਂਕਿ ਇਹਨਾਂ ਨੂੰ ਪੈਸਾ ਪਿਆਰਾ ਹੈ, ਇਹਨਾਂ ਨੂੰ ਆਪਣਾ ਆਪ ਪਿਆਰਾ, ਇਹਨਾਂ ਨੂੰ ਕੁਰਸੀ ਪਿਆਰੀ ਆ। ਇਸ ਕਰਕੇ ਇਹ ਮੁੱਦੇ ਨੇ ਜਿਹੜੇ ਪੰਜਾਬ ਦੇ ਇਹਨਾਂ ਪ੍ਰਤੀ ਜਾਗਣਾ ਬੜਾ ਜ਼ਰੂਰੀ ਹੈ। ਪੰਜਾਬ ਦੇ ਵਿੱਚ ਠੱਗ ਚੋਰ ਕੋਈ ਰਹਿਣ ਨਹੀਂ ਦੇਣਾ ਤੇ ਇਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਡਟ ਕੇ ਸਾਰਿਆਂ ਨੇ ਕੰਮ ਕਰਨਾ। ਕੋਈ ਠੱਗ ਸਾਡੇ ਨੌਜਵਾਨਾਂ ਨੂੰ, ਕਿਰਤ ਕਮਾਈ ਕਰਕੇ ਨੌਜਵਾਨ, ਦਸਾਂ ਨੌਹਾਂ ਦੀ ਕਮਾਈ ਕਰਕੇ ਨੌਜਵਾਨ, ਜੇ ਪੰਜਾਬ ਦੇ ਹਾਲਾਤ ਚੰਗੇ ਨੇ, ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਠੱਗ ਇਹਨਾਂ ਨੇ ਬਿਠਾਏ ਹੋਏ ਨੇਗੇ, 20 ਲੱਖ 30 ਲੱਖ ਠੱਗੀ ਤੁਰੇ ਜਾਂਦੇ ਨੇਗੇ। ਇਹ ਸਾਰੀਆਂ ਦੇ ਉੱਪਰ ਸਾਨੂੰ ਮੁੱਦਿਆਂ ਦੇ, ਵੱਖ-ਵੱਖ ਮੁੱਦਿਆਂ ਦੇ ਉੱਪਰ ਸਾਨੂੰ ਬੜਾ ਧਿਆਨ ਦੇਣ ਦੀ ਜ਼ਰੂਰਤ ਹੈ। ਪੰਜਾਬ ਇੱਕ ਰਿਪੇਰੀਅਨ ਸਟੇਟ ਹੈ। ਸਾਡਾ ਪੰਜਾਬ ਦਾ ਪਾਣੀ, ਸਾਡਾ ਪੰਜਾਬ ਦਾ ਜਿਹੜਾ ਪਾਣੀ ਦਾ ਹੱਕਦਾਰ ਪੰਜਾਬ ਹੈ। ਜੇਕਰ ਅੱਜ ਪੰਜਾਬ ਨੂੰ ਡੁਬੋਇਆ ਤਾਂ ਫਿਰ ਪਾਣੀ ਦਾ ਫੈਸਲਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਰੂ, ਕਿਹਨੂੰ ਪਾਣੀ ਦੇਣਾ, ਕਿਹਨੂੰ ਨਹੀਂ ਦੇਣਾ।
ਇਹ ਫੈਸਲੇ ਨੇ ਕਿ ਡੈਮ ਵੀ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਡੈਮਾਂ ਦਾ ਅਧਿਕਾਰ ਸਾਰਾ ਜਿਹੜਾ ਕਿ ਪੰਜਾਬ ਦਾ ਹੋਣਾ ਚਾਹੀਦਾ। ਇਹ ਜਿਹੜੇ ਸਾਡੇ ਮੁੱਦੇ ਨੇ, ਇਹਨਾਂ ਦੇ ਉੱਪਰ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਅੱਗੇ ਇਕੱਠੇ ਹੋ ਕੇ ਲੜਨ ਦੀ ਜ਼ਰੂਰਤ ਹੈ। ਜਿਸ ਪ੍ਰਕਾਰ ਤੁਸੀਂ ਆਹ ਯੋਗਦਾਨ ਪਾ ਰਹੇ ਹੋ, ਬੜਾ ਤੁਹਾਡਾ ਸ਼ਲਾਘਾ ਯੋਗਦਾਨ ਹੈ। ਤੁਸੀਂ ਆਪਣੇ ਘਰਾਂ ਦੇ ਵਿੱਚੋਂ ਅੱਜ ਸਾਡੇ ਆਪਣੇ ਸਾਰੇ ਮਾਝੇ ਦੇ ਭਰਾਵਾਂ ਨਾਲ ਖੜੇ ਹੋ, ਬੰਨ ਬੰਨ ਰਹੇ ਹੋ ਦੁਆਬੇ ਤੋਂ ਆ ਕੇ। ਮਾਲਵੇ ਵਾਲੇ ਜਿਹੜੇ ਪਿੱਛੇ ਡਿਊਟੀ ਨਿਭਾ ਰਹੇ ਨੇ, ਮਾਝਾ ਮਾਲਵਾ ਦੁਆਬਾ ਪੰਜਾਬ ਇੱਕ ਹੈ, ਧਰਤੀ ਇੱਕ ਹੈ, ਇੱਕ ਗੁਰੂ ਦੇ ਵਾਰਸਾਂ, ਇੱਕ ਦੇ ਅਸੀਂ ਬੱਚਿਆਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਈ ਸੁਖਵਿੰਦਰ ਸਿੰਘ ਜੀ ਅਗਵਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਨੌਜਵਾਨਾਂ ਦੀ ਅਗਵਾਈ ਕਰਕੇ, ਜਿਨ੍ਹਾਂ ਦੇ ਪਰਿਵਾਰ ਨੇ ਐਡੇ ਵੱਡੀਆਂ ਸ਼ਹੀਦੀਆਂ ਦਿੱਤੀਆਂ, ਅੱਜ ਫੇਰ ਜਿਹੜਾ ਪੰਜਾਬ ਦੇ ਲਈ ਖੰਡੇ ਦੀ ਧਾਰ ਤੇ ਪਰਿਵਾਰ ਨੱਚ ਰਿਹਾ, ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਪੰਜਾਬ ਨੌਜਵਾਨ ਏਕਤਾ ਜਿੰਦਾਬਾਦ, ਨੌਜਵਾਨ ਏਕਤਾ ਜਿੰਦਾਬਾਦ। ਨੌਜਵਾਨੋ, ਅੱਜ ਮੈਂ ਤੁਹਾਨੂੰ ਇੱਕ ਚੀਜ਼ ਹੋਰ ਯਾਦ ਕਰਾਉਣਾ, ਜਿਹੜੀ ਆ ਨੌਜਵਾਨ ਏਕਤਾ ਦਾ ਨਾਅਰਾ ਇਹ ਕਦੋਂ ਸ਼ੁਰੂ ਹੋਇਆ? ਇਹ ਸਿੱਧੂ ਮੂਸੇਵਾਲੇ ਨੇ ਕਿਸਾਨੀ ਅੰਦੋਲਨ ਵੇਲੇ ਦਿੱਤਾ। ਅਸੀਂ ਉਦੋਂ ਨਾਅਰਾ ਤਿਆਰ ਕਰਿਆ ਸੀ ਨੌਜਵਾਨ ਏਕਤਾ। ਅੱਜ ਸਾਡੇ ਉਸ ਭਰਾ ਨੂੰ ਵੀ ਯਾਦ ਕਰਦੇ ਹਾਂ, ਉਹ ਅੱਜ ਦੁਨੀਆ ਦੇ ਵਿੱਚ ਨਹੀਂ ਰਿਹਾ। ਨਹੀਂ ਨਾਟਕ ਕਰਾਂ ਇੱਥੇ ਗੂੰਜਦਾ ਹੁੰਦਾ, ਮੈਨੂੰ ਇੰਨਾ ਕੁ ਉਹਦਾ ਪਤਾ। ਅੱਜ ਉਹਦਾ ਨਾਟਕ ਕਰਾਂ ਇੱਥੇ ਲਿਆਉਂਦੇ ਆਪਾਂ। ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਦੁਬਾਰਾ ਫਿਰ ਬੂਟਾ ਲਾਇਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।